ਮੈਂ ਅਸ਼ਵਨੀ ਕੁਮਾਰ ਜੋੜਾ ਅੱਜ ਸੁਜਾਨਪੁਰ ਦੇ ਵਿੱਚ ਨਿਯੁਕਤੀਆਂ ਪਾਉਣ ਆਇਆ ਔਰ ਇੰਨਾ ਵੱਡਾ ਇਕੱਠ ਦੇਖ ਕੇ ਮਨ ਇੰਨਾ ਖੁਸ਼ ਹੋਇਆ ਤੇ ਪਰਮਾਤਮਾ ਇਹਨਾਂ ਬੁਲੰਦੀਆਂ ਲੈ ਕੇ ਜਾਣ, ਉਹ ਨਸ਼ੇ ਤੋਂ ਦੂਰ ਰੱਖਣ। ਔਰ ਅੱਜ ਰਕੇਸ਼ ਕੁਮਾਰ ਲਾਟੂ ਨੂੰ ਆਪਾਂ ਪੰਜਾਬ ਦਾ ਯੂਥ ਦਾ ਪ੍ਰੈਜ਼ੀਡੈਂਟ ਲਾਇਆ ਐਡਵਾਈਜ਼ਰ ਦਾ, ਤੇ ਉਹਦੇ ਨਾਲ ਹੀ ਮੁੰਡਾ ਸੰਨੀ ਹੈ, ਇੱਕ ਉਹ ਮਹਿਰਾ, ਸੰਨੀ ਮਹਿਰਾ, ਉਹਨੂੰ ਸਿਟੀ ਦਾ ਆਪਾਂ ਵਾਈਸ ਪ੍ਰਧਾਨ ਲਾਇਆ। ਔਰ ਆਪਾਂ ਆਸ ਕਰਦੇ ਹਾਂ ਪਾਰਟੀ ਉਹਦੇ ਤੋਂ ਕਿ ਵੱਧ ਚੜ੍ਹ ਕੰਮ ਕਰਨ ਪਾਰਟੀ ਦਾ ਔਰ ਜਿਸ ਦੇ ਵਿੱਚ ਪਠਾਨਕੋਟ ਪੂਰੇ ਪੰਜਾਬ 'ਚ ਨਾਂ ਰੋਸ਼ਨ ਕਰਨ। ਔਰ ਇਹਦੇ ਨਾਲ ਹੀ ਇੱਕ ਗੱਲ ਮੈਂ ਹੋਰ ਕਹਾਂਗਾ, ਇਹਨਾਂ ਨੂੰ ਚਾਹੀਦਾ ਨਸ਼ੇ ਤੋਂ ਦੂਰ ਕਰਨ ਬੱਚਿਆਂ ਨੂੰ, ਖੇਡਾਂ ਵਾਲੇ ਪਾਸੇ ਲੈ ਕੇ ਜਾਣ ਔਰ ਬੱਚਿਆਂ ਦੀ ਤਰੱਕੀ ਹੋਵੇ। ਕੱਲ੍ਹ ਨੂੰ ਉਹਨਾਂ ਨੂੰ ਕੋਈ ਮਿਲੇ, ਨੌਕਰੀਆਂ ਮਿਲਣ ਵਧੀਆ, ਭਟਕਣ ਨਾ ਸਮਾਜ 'ਚ, ਚਾਹੇ ਨਸ਼ੇ ਵਾਲੇ ਪਾਸੇ ਤੁਰ ਪੈਂਦੇ ਆ, ਉਹ ਨਸ਼ੇ ਤੋਂ ਬਚਣ। ਇਹਦੇ ਨਾਲ ਹੀ ਮੇਰੇ ਨਾਲ ਜਿੱਦੀ ਆਏ ਨੇ, ਇੱਕ ਦੋ ਬਚਨ ਇਹ ਵੀ ਬੋਲਣਗੇ। ਇਹਦੇ ਨਾਲ ਹੀ ਜੈ ਸ਼੍ਰੀ ਰਾਮ, ਜੈ ਭਾਰਤ।
ਸਾਨੂੰ ਸੁਜਾਨਪੁਰ ਬੁਲਾਇਆ ਗਿਆ ਔਰ ਇਹੋ ਜਿਹੀ ਸ਼ਖਸੀਅਤਾਂ ਦਾ ਦਰਸ਼ਨ ਕਰਨ ਨੂੰ ਸਾਨੂੰ ਮਿਲੇ। ਔਰ ਜਿਹੜੇ ਵੀ ਬੰਦੇ ਅਸੀਂ ਪ੍ਰਧਾਨ ਬਣਾਏ ਨੇ, ਅਸ਼ਵਨੀ ਜੋੜਾ ਜੀ ਨੇ ਔਰ ਮੈਂ, ਸਾਨੂੰ ਵਿਸ਼ਵਾਸ ਦਵਾਇਆ ਇਹਨਾਂ ਨੇ ਕਿ ਅਸੀਂ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਔਰ ਕੋਈ ਵੀ ਮਾੜੇ ਕੰਮ ਨਹੀਂ ਕਰਨਗੇ। ਸਾਨੂੰ ਪੂਰਾ ਯਕੀਨ ਆ ਕਿ ਇੱਥੋਂ ਦੇ ਜਿਹੜੇ ਵਰਕਰ ਆ, ਸਾਡਾ ਪੂਰਾ ਪਾਰਟੀ ਨੂੰ ਸਾਥ ਦੇਣਗੇ। ਔਰ ਕਮਲੇਸ਼ ਭਰਦਵਾਜ ਜੀ ਔਰ ਹਨੀ ਮਹਾਜਨ ਜੀ, ਹਨੀ ਭਰਦਵਾਜ ਦੇ ਆਦੇਸ਼ ਨਾਲ ਸਾਰਾ ਕੰਮ ਹੋਇਆ। ਮੈਂ ਇਹਨਾਂ ਦੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ। ਜੈ ਹਿੰਦ, ਜੈ ਭਾਰਤ।
ਸ਼ੰਕਰ ਮਹਾਦੇਵ, ਹਰ ਹਰ ਮਹਾਦੇਵ। ਮੈਂ ਰਮਨ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਤੋਂ ਰਾਸ਼ਟਰੀ ਯੂਥ ਵਾਈਸ ਪ੍ਰੈਜ਼ੀਡੈਂਟ। ਜਿਵੇਂ ਕਿ ਅੱਜ ਸੁਜਾਨਪੁਰ ਦੇ ਵਿੱਚ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਸਾਡੇ ਵੱਡੇ ਭਾਜੀ ਸ੍ਰੀ ਅਸ਼ਵਨੀ ਜੋੜਾ ਜੀ ਔਰ ਆਪਣੇ ਜਿੰਦੀ ਭਾਜੀ ਆਏ ਨੇ। ਅਸੀਂ ਪਹਿਲਾਂ ਤਾਂ ਇਹਦਾ ਆਪਣੇ ਤਹਿ ਦਿਲੋਂ ਜੀ ਆਇਆਂ ਨੂੰ ਕਰਨੇ ਆ। ਔਰ ਦੂਸਰੀ ਗੱਲ ਇਹ, ਸਾਡੇ ਲਾਟੂ ਭਾਜੀ ਸਾਡੇ ਵਿੱਚ ਸ਼ਾਮਿਲ ਹੋਏ, ਸਾਡੇ ਪਰਿਵਾਰ ਦੇ ਵਿੱਚ ਸ਼ਾਮਿਲ ਹੋਏ ਆ, ਅਸੀਂ ਇਹਦਾ ਵੀ ਤਹਿ ਦਿਲੋਂ ਜੀ ਆਇਆਂ ਨੂੰ ਕਰਨੇ ਆ। ਸੰਨੀ ਮਹਿਰਾ ਜੀ, ਅੱਜ ਅਸੀਂ ਲਾਟੂ ਜੀ ਨੂੰ, ਲਾਟੂ ਭਾਈ ਜੀ ਨੂੰ ਯੂਥ ਦਾ ਜ਼ਿਲ੍ਹਾ ਸਲਾਹ, ਸੌਰੀ, ਪੰਜਾਬ ਸਲਾਹਕਾਰ ਨਿਯੁਕਤ ਕੀਤਾ ਗਿਆ ਹੈ ਔਰ ਸੰਨੀ ਮਹਿਰਾ ਜੀ ਨੂੰ ਸਿਟੀ ਉਪ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਔਰ ਅਸੀਂ ਆਪਣੀ ਯੁਵਾ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਸਮਾਜਿਕ ਕਾਰਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਸਾਡੇ ਨਾਲ ਜੁੜਨ। ਕਿਉਂਕਿ ਸਾਡੇ ਨਾਲ ਕਿਉਂ ਜੁੜਨ? ਸ਼ਿਵ ਸੈਨਾ ਬੜੀਆਂ ਨੇ, ਸ਼ਿਵ ਸੈਨਾ ਬੜੀਆਂ ਨੇ, ਮੈਂ ਕੀ ਸ਼ਿਵ ਸੈਨਾ ਨਾਂ ਨਹੀਂ ਲੈਣਾ ਚਾਹੁੰਦਾ। ਬਾਕੀ ਮਸਤਕ ਤੇ ਤਿਲਕ ਲਗਾ ਲੇ, ਮਸਤਕ ਤੇ ਤਿਲਕ ਲਗਾ ਲੇ ਤੇ ਲੋਕਾਂ ਨੇ ਠੱਗੀਆਂ ਠੋਰੀਆਂ ਕਰ ਲਈਆਂ, ਸਾਡੇ ਕੋਲ ਉਹ ਕੰਮ ਨਹੀਂ ਹੈਗਾ। ਮੈਂ ਇਹਦੇ ਨਾਲ ਜੁੜਿਆ ਆ, ਕੱਲ੍ਹ ਜੁੜਿਆ ਆ, ਇਹਦੇ ਚੰਗੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜੁੜਿਆ ਆ। ਕਿਉਂਕਿ ਮੈਂ ਕੋਈ ਬੰਦਾ ਕਹਦੇ ਅੱਜ ਤੱਕ ਕਿਸੇ ਨੇ ਰਮਨ ਨੇ ਗਊ ਦੀ ਕਮਾਈ ਖਾਧੀ ਆ, ਠੀਕ ਹੈ, ਮੈਂ ਅੱਜ ਤੱਕ ਇਹ ਕੰਮਾਂ 'ਚ ਨਹੀਂ। ਮੈਂ ਜਿਹਦੇ ਨਾਲ ਚੱਲਣਾ ਹਿੱਕ ਠੋਕ ਕੇ ਚੱਲਣਾ, ਸਰੇਆਮ ਚੱਲਣਾ। ਤੇ ਜੇ ਮੇਰੇ ਭਰਾ ਮੇਰੇ ਨਾਲ ਜੁੜਿਆ ਤੇ ਇਹਦੇ ਨਾਲ ਮੈਂ ਸਰੇਆਮ ਚੱਲਾਂਗਾ। ਜਿਹੜੇ ਕੁਝ ਦਿਨ ਪਹਿਲੇ ਕਹਿੰਦੇ ਸੀ ਮੇਰੇ ਬਾਰੇ, ਤੇ ਉਹਦਾ ਮੈਂ ਮੂੰਹ ਬੰਦ ਕਰਕੇ ਦੱਸਾਂਗਾ। ਇਹ ਨਿਯੁਕਤੀ ਦਾ ਸਿਲਸਿਲਾ ਇੱਦਾਂ ਮੈਂ ਜਾਰੀ ਰੱਖਾਂਗਾ, ਆਏ ਦਿਨ ਨਿਯੁਕਤੀ ਕਰਾ ਕੇ ਰੱਖਾਂਗਾ, ਮੰਜੀ ਠੋਕ ਕੇ ਰੱਖਾਂਗਾ। ਜੈ ਸ਼੍ਰੀ ਰਾਮ, ਜੈ ਸ਼ੰਕਰ ਮਹਾਦੇਵ।
ਸਮਾਜ ਸੇਵਕ ਮੇਰੇ ਰਮਨ ਭਾਜੀ ਇਹ ਮੇਰੇ ਬਹੁਤ ਪਿਆਰੇ ਮਿੱਤਰ ਨੇ। ਇਹਨਾਂ ਨੇ ਮੈਨੂੰ ਆਣ ਕੇ ਇਹ ਸ਼ਿਵ ਸੈਨਾ ਦੇ ਬਾਰੇ 'ਚ ਕੁਛ ਸਮਝਾਇਆ ਔਰ ਮੈਨੂੰ ਦੱਸਿਆ ਵੀ ਇਹ ਸਮਾਜ ਵਾਸਤੇ ਚੰਗਾ ਕੰਮ ਕਰਦੇ ਨੇ, ਉਹ ਕਿਸੇ ਗਰੀਬ ਦਾ ਮਦਦ ਵੀ ਕਰਦੇ ਨੇ, ਗਊ ਮਾਤਾ ਦੀ ਸੇਵਾ ਵੀ ਕਰਦੇ ਨੇ, ਜਾਨਵਰਾਂ ਦੀ ਸੇਵਾ ਵੀ ਕਰਦੇ ਨੇ ਤੇ ਹਰ ਮਾੜੇ ਬੰਦੇ ਨਾਲ ਖੜੇ ਹੁੰਦੇ ਨੇ। ਮੈਂ ਇਹਨਾਂ ਦੀ ਇਸ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋ ਕੇ ਤੇ ਇਹ ਸ਼ਿਵ ਸੈਨਾ ਜੁਆਇਨ ਕੀਤੀ ਹੈ। ਔਰ ਮੈਂ ਸਿਰਫ ਆਪਣੇ ਬਾਰੇ 'ਚ ਇੱਕ ਥੋੜ੍ਹਾ ਹੀ ਕਹਿਣਾ ਚਾਹੁੰਦਾ ਹਾਂ। ਮੈਂ ਇੱਕ ਸ਼ੇਰ ਸੁਣਾਉਣਾ, ਉਹਦੇ ਵਿੱਚ ਹੀ ਮੇਰਾ ਸਭ ਕੁਛ ਆ ਜਾਏਗਾ। ਕਹਿੰਦਾ, किसी का तिरस्कार करना हमारे स्वभाव में हो सकता है, पर किसी का सम्मान करना हमारे संस्कार में होना चाहिए। इस दुनिया में इतनी शिद्दत से निभाओ अपना किरदार कि पर्दा गिरने के बाद भी तालियां बजती रहें।
ਕੀ ਕਹਿਣਾ ਚਾਹੁੰਦੇ ਹੋ ਬਾਰੇ?
ਮੈਨੂੰ ਬਹੁਤ ਮਾਣ ਹੋ ਰਿਹਾ ਆਪਣੇ ਤੇ, ਤੇ ਵਧੀਆ ਫੀਲ ਹੋ ਰਿਹਾ। ਪਿੰਡ ਮੇਰਾ ਇਸਲਾਮਪੁਰ ਹੈ, ਸਨੀ ਮਹਿਰਾ ਮੇਰਾ ਨਾਮ ਹੈ। ਆਪਣੀ ਜੋ ਵੀ ਹੈ ਭਰਾਵਾਂ ਨਾਲ ਰਲ ਕੇ ਇਹਨਾਂ ਦਾ ਸਾਥ ਦਿਆਂਗੇ, ਵਧੀਆ ਸਾਥ ਦਿਆਂਗੇ ਬਸ।
ਸਨੀ, ਤੁਸੀਂ ਜੀ ਸ਼ਿਵ ਸੈਨਾ ਸਮਾਜਵਾਦੀ ਜੀ ਚੁਣੀ ਹੈ, ਕੀ ਕਾਰਨ ਹੈਗਾ ਸ਼ਿਵ ਸੈਨਾ ਹੀ ਚੁਣੀ ਤੁਸੀਂ?
ਇਹਨੇ ਕੰਮ ਇਹਨਾਂ ਦੇ ਚੰਗੇ ਆ ਜੀ, ਗਰੀਬਾਂ ਦੇ ਹੱਕ ਵਾਸਤੇ ਖੜ੍ਹਦੇ ਆ। ਸਾਨੂੰ ਇਹ ਇੱਦਾਂ ਦੇ ਬੰਦੇ ਚਾਹੀਦੇ ਆ ਜੀ, ਮਾੜਾ ਜਿੱਥੇ ਹੁੰਦਾ ਉੱਥੇ ਖਲੋਣੇ ਵਾਲੇ ਬੰਦੇ ਚਾਹੀਦੇ।